ਜ਼ਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਡੀਐਸਪੀ ਸਰਨ ਸਿੰਘ ਬੱਲ ਦੇ ਨਿਰਦੇਸ਼ਾਂ ਤੇ ਥਾਣਾ ਫਿਲੌਰ ਦੇ ਐਸਐਚਓ ਸੰਜੀਵ ਕਪੂਰ ਤੇ ਉਹਨਾਂ ਟੀਮ ਵੱਲੋਂ ਹਾਈਵੇ ਤੇ ਲੁੱਟਾਂ ਖੋਹਾਂ ਕਰਨ ਵਾਲੇ ਚਾਰ ਵਿਅਕਤੀਆਂ ਨੂੰ, ਜੋ ਆਪਣੇ ਆਪ ਨੂੰ ਪੁਲਿਸ ਅਧਿਕਾਰੀ ਦੱਸਦੇ ਸਨ, ਉਹਨਾਂ ਨੂੰ ਵਰਦੀ ਸਮੇਤ ਕਾਬੂ ਕੀਤਾ ਗਿਆ। ਇਸ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਨੇ ਦੱਸਿਆ ਕਿ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ, ਉਸ ਦੇ ਵਿੱਚ ਪੁੱਛਗਿੱਛ ਕੀਤੀ ਜਾਵੇਗੀ। ਕੈਮਰਾਮੈਨ ਇਹ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ ਮਜਾਰਾ ਦੀ Doaba news 24 shan ਲਈ ਫਿਲੌਰ ਤੋਂ ਵਿਸ਼ੇਸ਼ ਰਿਪੋਰਟ।
ਅ, ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਚਲਾਈ ਗਈ ਮਾੜੇ ਅਨਸਰਾਂ ਅਤੇ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਹੈਗੀ ਆ, ਇਸ ਨੂੰ ਉਦੋਂ ਸਫਲਤਾ ਮਿਲੀ ਹੈਗੀ ਆ ਜਦੋਂ ਸੰਜੀਵ ਕਪੂਰ ਐਸਐਚਓ ਥਾਣਾ ਫਿਲੌਰ ਉਹਦੀ ਟੀਮ ਵੱਲੋਂ ਚਾਰ ਦੋਸ਼ੀ ਜਿਹੜੇ ਆ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਕੋਲ ਇੱਕ ਮੋਟਰਸਾਈਕਲ ਅਤੇ ਵਾਰਦਾਤ ਸਮੇਂ ਵਰਤਣ ਵਾਲੇ ਦਾਤਰ ਤੇ ਉੱਪਰ ਜਿਹੜੀ ਵਰਦੀ ਦੀ ਜੈਕਟ ਪਹਿਨਦੇ ਸੀ। ਇਹਨਾਂ ਦੀ ਮੋਡਸ ਆਪਰੈਂਡੀ ਜਿਹੜੀ ਚਾਰੇ ਦੋਸ਼ੀਆਂ ਦੀ ਇਹ ਸੀ ਵੀ ਕੇਰਾਂ ਨਾਕਾ ਲਾ ਕੇ ਤੇ ਕਿਸੇ ਨੂੰ ਚੈੱਕ ਕਰਦੇ ਸੀ ਤੇ ਪੁੱਛਗਿੱਛ ਕਰਦੇ ਸੀ ਵੀ ਅਸੀਂ ਕੋਈ ਤੁਹਾਡੇ ਕੋਲ ਨਸ਼ਾ ਤਾਂ ਨਹੀਂ ਹੈਗਾ ਕੋਈ, ਇਸ ਤਰ੍ਹਾਂ ਦੀ ਗੱਲ ਕਰਕੇ ਉਹਨਾਂ ਨੂੰ ਇਹ ਲੁੱਟ ਖੋਹ ਦੇ ਵਿੱਚ ਵਰਤਦੇ ਸੀ। ਇਹਨਾਂ ਨੂੰ ਫੜ ਕੇ ਇਹਨਾਂ ਦੇ ਪਾਸੋਂ ਸੱਤ ਵਾਰਦਾਤਾਂ ਜਿਹੜੀਆਂ ਲੁਧਿਆਣਾ ਤੇ ਫਿਲੌਰ ਹਾਈਵੇ ਤੇ ਤੇ ਗੁਰਾਇਆਂ ਤੇ ਕੀਤੀਆਂ ਗਈਆਂ ਨੇ, ਉਹ ਟਰੇਸ ਕੀਤੀਆਂ ਗਈਆਂ ਨੇ।
ਸਰ, ਜਿਹੜੀ ਵਰਦੀ ਕਿੱਥੋਂ ਲਈ ਹੈ ਸਰ ਇਹਨਾਂ ਨੇ?
ਇਹ ਵਰਦੀ ਅਸੀਂ ਇਹਨਾਂ ਦਾ ਜਿਹੜਾ ਪੁਲਿਸ ਰਿਮਾਂਡ ਹਾਸਲ ਕੀਤਾ, ਉਹਦੇ ਵਿੱਚ ਜਿਹੜੀ ਇਹ ਜੈਕਟ ਉੱਪਰੋਂ ਦੀ ਵਰਤਦੇ ਸੀ ਵਰਦੀ ਵਾਲੀ, ਉਹ ਅਸੀਂ ਪੁੱਛ ਦੌਰਾਨੇ ਰਿਮਾਂਡ ਇਹਨਾਂ ਕੋਲ ਪਤਾ ਕਰਾਂਗੇ ਵੀ ਇਹਨਾਂ ਕਿੱਥੋਂ ਲਈ ਸੀ।
ਠੀਕ ਹੈ ਸਰ, ਬੇਸਿਕਲੀ ਹੈ ਕਿੱਥੇ ਦੇ?
ਬੇਸਿਕਲੀ ਇੱਕ ਦੋ ਲੋਕਲ ਨੇ ਤੇ ਕੁਝ ਜਿਹੜੇ ਨੇ ਉਹ ਆਪਣੇ ਫਾਜ਼ਿਲਕਾ ਦਾ ਫਾਜ਼ਿਲਕਾ ਦਾ ਇੱਕ ਮੁੰਡਾ ਹੈਗਾ ਤੇ ਉਧਰਲੀ ਸਾਈਡ ਤੇ ਹੈਗੇ।
ਜੀ। ਇਹ ਸਰ ਕਾਬੂ ਕਿੱਦਾਂ ਆਏ ਸਰ ਇਹ?
ਇਹ ਮੁਖਬਰੀ ਦੇ ਆਧਾਰ ਦੇ ਉੱਤੇ, ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਐਸਐਚਓ ਦੀ ਟੀਮ ਵੱਲੋਂ ਕਾਬੂ ਕੀਤੇ ਗਏ।
ਕੋਈ ਨਾਕਾਬੰਦੀ ਕੀਤੀ ਸੀ ਜਾਂ ਵੈਸੇ ਹੀ ਕਾਬੂ ਹੋ ਗਿਆ ਸਰ?
ਇਨਫੋਰਮੇਸ਼ਨ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਕਾਬੂ ਕੀਤਾ।
ਪਹਿਲਾਂ ਵੀ ਕੋਈ ਮੁਕੱਦਮੇ ਆ ਸਰ ਇਹਨਾਂ ਤੇ?
ਇਹਨਾਂ ਤੇ ਜਿਹੜਾ ਪ੍ਰੀਵੀਅਸ ਰਿਕਾਰਡ ਦੇ ਵਿੱਚ ਜਿਹੜੇ ਚਾਰ ਦੇ ਵਿੱਚੋਂ ਤਿੰਨਾਂ ਦੇ ਉੱਪਰ ਮੁਕੱਦਮੇ ਦਰਜ ਹੈਗੇ ਆ ਤੇ ਹੋਰ ਰਿਮਾਂਡ ਦੇ ਦੌਰਾਨ ਅਸੀਂ ਹੋਰ ਵੀ ਇਹਨਾਂ ਕੋਲ ਪੁੱਛਗਿੱਛ ਕਰਕੇ ਵੀ ਇਹਨਾਂ ਦੀ ਮੋਡਸ ਆਪਰੈਂਡੀ ਕੀ ਸੀ ਵਾਰਦਾਤ ਕਰਨ ਦੀ, ਉਹ ਵੀ ਅਸੀਂ ਤੇ ਹੋਰ ਕਿੰਨੀਆਂ ਵਾਰਦਾਤਾਂ ਇਹਨਾਂ ਕੀਤੀਆਂ ਨੇ, ਉਹਦੇ ਬਾਰੇ ਕਲੀਅਰ ਕੀਤਾ ਜਾਵੇ।